ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਹਲਕਾ ਗਿੱਦੜਬਾਹਾ ਵਿਖੇ ਅੱਜ bhartikisanunion ਏਕਤਾ ਸਿੱਧੂਪੁਰ ਦੀ ਅਗਵਾਈ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਤੇ ਇਸ ਟਰੈਕਟਰ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਹਿੱਸਾ ਲਿਆ। ਕਿਸਾਨਾਂ ਨੂੰ 13 ਫਰਵਰੀ ਦੇ ਦਿੱਲੀ ਅੰਦੋਲਨ ਸੰਬੰਧੀ ਜਾਗਰੂਕ ਕੀਤਾ ਗਿਆ ਤੇ ਇਸ ਟਰੈਕਟਰ ਮਾਰਚ ਵਿੱਚ bhartikisanunion ਏਕਤਾ ਸਿੱਧੂਪੁਰ ਦੇ ਬਲਾਕ ਗਿੱਦੜਬਾਹਾ ਦੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਭਾਗ ਲਿਆ।
ਟਰੈਕਟਰ ਦੀ ਰਣਨੀਤੀ, ਟਰੈਕਟਰ ਜਿਹੜਾ ਮਾਰਚ, ਅਸੀਂ ਲੋਕਾਂ ਘਰ ਘਰ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਲਾਮਬੰਦ ਕਰਕੇ ਕਿਸਾਨਾਂ ਨੂੰ ਦਿੱਲੀ ਲੈ ਕੇ ਜਾਣਾ। 13 ਫਰਵਰੀ ਨੂੰ ਜਿਹੜੀਆਂ ਸਾਡੀਆਂ ਰਹਿੰਦੀਆਂ ਬਾਕੀ ਮੰਗਾਂ ਨੇ, ਉਹਨਾਂ ਮੰਗਾਂ ਦੇ ਵਾਸਤੇ ਦਿੱਲੀ ਜਾਣਾ, ਜਿਵੇਂ MSP ਦੀ ਮੰਗ ਹੈ ਜਾਂ ਲਖੀਮਪੁਰ ਖੀਰੀ ਜਿਹੜੇ ਘਟਨਾਕ੍ਰਮ ਹੋਇਆ, ਉੱਥੇ ਜਿਹੜੇ ਦੋਸ਼ੀ ਨੇ ਉਹ ਖੁੱਲ੍ਹੇਆਮ ਤੁਰ ਫਿਰ ਰਹੇ ਨੇ ਤੇ ਉਹ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਅਜੇ ਤੱਕ। ਇੱਥੇ ਹੀ ਆਪਣੇ ਮੰਤਰੀ ਸਾਹਿਬ ਦੀ ਖੁੱਡੀਆਂ ਦੇ ਜਿਹੜੇ ਉਹ ਸ਼ਹੀਦ ਪਰਿਵਾਰ ਨੇ, 400 ਦੇ ਕਰੀਬ ਸ਼ਹੀਦ ਪਰਿਵਾਰ ਨੇ ਜਿਨ੍ਹਾਂ ਨੂੰ ਅਜੇ ਤੱਕ ਕੋਈ ਨੌਕਰੀ ਸਰਕਾਰ ਨੇ ਨਹੀਂ ਦਿੱਤੀ। 200 ਪਰਿਵਾਰ ਇਹੋ ਜਿਹਾ ਜਿਨ੍ਹਾਂ ਨੂੰ ਲਗਭਗ ਜਿਹੜਾ ਤੇਲੰਗਾਨਾ ਸਰਕਾਰ ਨੇ 3 ਲੱਖ ਰੁਪਈਆ ਦੇਣਾ ਸੀ, ਉਹ ਨਹੀਂ ਦਿੱਤਾ। ਇਸ ਵਾਸਤੇ ਜਿਹੜੀਆਂ ਇਹ ਸਾਰੀਆਂ ਮੰਗਾਂ ਨੂੰ ਵੇਖਦਿਆਂ ਹੋਇਆਂ, ਕਣਕ ਦੀ ਭਾਵੇਂ ਇੰਪੋਰਟ ਡਿਊਟੀ ਹੋਵੇ ਜਾਂ ਹੋਰ ਗੱਲ ਹੋਵੇ, ਉਹਨਾਂ ਸਾਰੀਆਂ ਗੱਲਾਂ ਨੂੰ ਵੇਖ ਕੇ ਤੇ ਦਿੱਲੀ ਦੇ ਕਿਸਾਨ ਨੂੰ ਲਿਜਾਣ ਵਾਸਤੇ ਇਹ ਜਿਹੜਾ ਸਾਡਾ ਟਰੈਕਟਰ ਮਾਰਚ ਕੀਤਾ ਗਿਆ, ਸਾਰਿਆਂ ਬਲਾਕਾਂ ਦੇ ਵਿੱਚ ਕੀਤਾ ਜਾਊਗਾ। ਅੱਜ ਸ਼ੁਰੂਆਤ ਪਹਿਲਾਂ ਦੋਦੇ ਬਲਾਕ ਨੇ ਕੀਤੀ ਹੈ, ਕੱਲ੍ਹ ਨੂੰ ਮੁਕਤਸਰ ਬਲਾਕ ਦੀ ਹੈ ਤੇ ਕੱਲ੍ਹ ਹੀ ਗਿੱਦੜਬਾਹਾ ਬਲਾਕ ਕਰੂਗਾ।
ਜਿਹੜੀਆਂ ਅੱਜ ਦੀਆਂ ਸਾਡੀਆਂ ਮੁੱਖ ਮੰਗਾਂ ਹੈ, MSP ਦਾ ਗਾਰੰਟੀ ਕਾਨੂੰਨ ਲਾਗੂ ਕਰਵਾਉਣਾ ਤੇ ਜਿਹੜੇ ਕਿਸਾਨਾਂ ਦੇ ਕਰਜ਼ੇ ਹੈ ਜਾਂ ਮਜ਼ਦੂਰ ਵੀਰਾਂ ਦੇ ਕਰਜ਼ੇ ਹੈ, ਉਹਨਾਂ ਨੂੰ ਮੁੱਢੋਂ ਰੱਦ ਕਰਵਾਉਣਾ ਤੇ ਲਖੀਮਪੁਰ ਖੀਰੀ ਦੇ ਜੋ ਪਿਛਲੇ ਮੋਰਚੇ ਦੇ ਵਿੱਚ ਕਿਸਾਨ ਸ਼ਹੀਦ ਕੀਤੇ ਗਏ ਸੀਗੇ ਟੈਣੀ ਵੱਲੋਂ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਤੇ ਉਹਨਾਂ ਨੂੰ ਸਜ਼ਾ ਦਿਵਾਉਣੀ ਤੇ ਜਿਹੜੇ ਮਾਰੂ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਆ, ਜਿਵੇਂ ਇੰਪੋਰਟ ਡਿਊਟੀ ਹੈ, ਉਹ ਖਤਮ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਦੀਆਂ ਫਸਲਾਂ ਰੁਲਣ ਦੀ ਕਗਾਰ ਤੇ ਆਉਣਗੀਆਂ। ਇਸ ਲਈ ਕਿਸਾਨਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਲਾਮਬੰਦ ਹੋ ਕੇ ਲੜਾਈ ਲੜੀ ਜਾ ਸਕੇ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹਾ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨ ਭਰਾ ਜੋ ਆਪਣੇ ਹਮ ਹਮਾ ਕੇ 10-10, 15-15 ਟਰੈਕਟਰ ਆਪਣੇ ਪਿੰਡਾਂ ਚੋਂ ਲੈ ਕੇ ਆਏ ਆ। ਘੱਟੋ ਘੱਟ 100, 125 ਟਰੈਕਟਰ ਲੈ ਕੇ ਅਸੀਂ 15 ਕੁ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਆ, ਜਿਸ ਦੇ ਵਿੱਚ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਜਾਗਰੂਕ ਹੋਏ ਆ। ਜਾਗਰੂਕ ਹੋਣ ਦੇ ਕਾਰਨ ਹੀ ਉਹਨਾਂ ਨੇ ਆਪਣੇ ਘਰਾਂ ਚੋਂ ਟਰੈਕਟਰ ਕੱਢੇ ਆ ਤੇ ਵਧੀਆ ਤਰੀਕੇ ਨਾਲ ਉਹ ਆਪਣਾ ਪ੍ਰੋਟੈਸਟ ਜ਼ਾਹਰ ਕਰ ਰਹੇ ਆ ਸੈਂਟਰ ਸਰਕਾਰ ਨੂੰ ਜਗਾਉਣ ਵਾਸਤੇ। ਅਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਜੋ ਪੰਜਾਬ ਸਰਕਾਰ ਦੀਆਂ ਵੀ ਜੋ ਇਸ ਤਰ੍ਹਾਂ ਦੀਆਂ ਖੇਤੀ ਸੰਬੰਧੀ ਦਿੱਕਤਾਂ ਮੰਗਾਂ, ਉਹਨਾਂ ਵੱਲ ਵੀ ਉਹ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ।
ਇਹ ਟਰੈਕਟਰ ਮਾਰਚ ਜਿਹੜਾ ਸਾਡਾ ਜੀ, ਇਹ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ। ਜੋ ਦਿੱਲੀ ਦੇ ਵਿੱਚ ਸਾਡੀਆਂ ਮੰਗਾਂ ਨੇ ਤੇ 13 ਫਰਵਰੀ ਨੂੰ ਅਸੀਂ ਦਿੱਲੀ ਦੇ ਵਿੱਚ ਚੱਲਣਾ ਹੈ, ਉਹਦੀ ਤਿਆਰੀ ਵਾਸਤੇ ਪਿੰਡਾਂ ਨੂੰ ਲਾਮਬੰਦ ਕਰਨ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਆਹ ਮੰਗਾਂ ਨੇ, ਹੁਣ ਸਮਾਂ ਆ ਗਿਆ ਹੈ ਕਿ ਆਪਣੇ ਘਰਾਂ ਚੋਂ ਟਰੈਕਟਰ ਕੱਢਣੇ ਪੈਣਗੇ ਤੇ ਦਿੱਲੀ ਦੀ ਸਰਕਾਰ ਦੇ ਨਾਲ ਵੱਡਾ ਮੋਰਚਾ ਲਾਉਣ ਜਾ ਰਹੇ ਹਾਂ। ਦੇਖੋ ਜੀ, ਉੱਥੇ ਅਸੀਂ ਜੋ ਮੰਗਾਂ, ਤਿੰਨ ਮੰਗਾਂ ਲੈ ਕੇ ਗਏ ਸੀ ਮੈਂ। ਇੱਕ ਸਾਡੀ ਮੰਗ ਸੀ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਉਣਾ, ਦੂਸਰੀ ਸੀ MSP ਤੇ ਗਰੰਟੀ ਕਾਨੂੰਨ ਬਣਾਉਣਾ ਤੇ ਤੀਸਰੀ ਸੀ ਬਿਜਲੀ ਸੋਧ ਬਿੱਲ 2020 ਨੂੰ ਰੱਦ ਕਰਵਾਉਣਾ।
ਸਰਕਾਰ ਨੇ ਇੱਕ ਮੰਗ ਸਾਡੀ ਮੰਨੀ ਸੀ, ਉਹ ਵੀ ਇੱਕ ਸਾਲ ਦੇ ਵਿੱਚ ਜਾ ਕੇ। ਦੋ ਮੰਗਾਂ ਸਾਡੀਆਂ ਉੱਥੋਂ ਰਹਿ ਗਈਆਂ ਸੀ ਤੇ ਬਹੁਤ ਸਾਰੀਆਂ ਮੰਗਾਂ ਜਿਹੜੇ ਸਾਡੇ ਪਰਿਵਾਰ ਉੱਥੇ ਸ਼ਹੀਦ ਹੋ ਗਏ ਸੀ ਉਹਨਾਂ ਨੂੰ ਮੁਆਵਜ਼ਾ ਦਿਵਾਉਣਾ, ਲਖਮੀਰਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣਾ, ਮੁਕੱਦਮੇ ਜੋ ਕਿਸਾਨਾਂ ਦੇ ਉੱਤੇ ਹੋਏ ਸੀ ਉਹ ਵਾਪਸ ਕਰਵਾਉਣੇ, ਉਹ ਮੰਗਾਂ ਸਾਡੀਆਂ ਪੁਰਾਣੀਆਂ ਜੁੜੀਆਂ ਹੋਈਆਂ ਸੀ। ਹੁਣ ਨਾਲ ਸਾਡੀ ਇਹ ਵੀ ਮੰਗ ਹੈ ਕਿ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ C2+50, ਉਹਦੇ ਅਨੁਸਾਰ ਰੇਟ ਦਿੱਤੇ ਜਾਣ ਤੇ ਇਹਦੇ ਨਾਲ ਸਾਡੀ ਜਿਹੜੀਆਂ ਕਣਕ ਦੇ ਉੱਤੇ ਇੰਪੋਰਟ ਡਿਊਟੀ ਸਰਕਾਰ ਘਟਾਉਣ ਜਾ ਰਹੀ ਸੀ। ਸਰਕਾਰ ਨੇ ਇੱਕ ਵਾਰੀ ਤੁਣਕਾ ਮਾਰਿਆ ਸੀ ਕਿ ਆਹ ਡਿਊਟੀ ਘਟਾਈ ਜਾਊਗੀ, ਪਰ ਅਜੇ ਬਜਟ ਤਾਂ ਨਹੀਂ ਘਟਾਈ, ਪਰ ਅਗਲੇ ਸਾਲ ਤੱਕ ਕਿਉਂਕਿ ਇਲੈਕਸ਼ਨ ਆ, ਇਸ ਵਾਰੀ ਨਹੀਂ ਤਾਂ ਅਗਲੇ ਸਾਲ ਤੱਕ ਸਾਨੂੰ ਲੱਗਦਾ ਕਿ ਯਕੀਨਨ ਇਹ ਘਟਾਊਗੀ। ਤੇ ਇਹਦੇ ਨਾਲ ਕੋਈ ਇਨਕਮ ਟੈਕਸ ਦੀ ਵੀ ਗੱਲ ਕਰਦੇ ਨੇ ਕਿ ਕਿਸਾਨਾਂ ਦੇ ਉੱਤੇ ਲਾਇਆ ਜਾਵੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਅਸੀਂ ਨਾਲ ਲੈ ਕੇ ਜਾ ਰਹੇ ਹਾਂ ਜੀ।